ਆ ਕੇ ਚਲੋ ਮੈਨੂੰ ਬਹੁਤ ਟਾਈਮ ਹੋ ਗਿਆ ਤੇ ਮੈਂ ਘਰੋਂ ਬਾਹਰ ਰਹਿਣ ਡਿਆ ਸੋ ਮੈਂ ਹੁਣ ਵਾਪਸ ਆਪਣੇ ਪਤਨਾਂ ਨੂੰ ਆਉਣਾ ਚਾਹੁੰਨਾ ਮੈਂ ਮਾ ਥੋੜਾ ਜਿਆਦਾ ਆਪਣੇ ਘਰ ਵਿੱਚ ਰਹਿਣਾ ਚਾਹੁੰਨਾ ਸੋ ਮੈਂ ਤੁਹਾਡੇ ਸੁੱਖ ਵਾਸਤੇ ਆਰਾਮ ਵਾਸਤੇ ਮੈਂ ਆਪਣੀ ਜਿਹੜੀ ਹੈਗੀ ਉਹ ਲਾਈਫ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਜ਼ਾਰ ਦਿੱਤੀ ਤੇ ਮੈਂ ਹੁਣ ਤੁਹਾਡੇ ਚਰਨਾਂ ਵਿੱਚ ਆਲ ਕੇ ਥੋੜਾ ਜਿਹਾ ਆਰਾਮ ਕਰਨਾ ਚਾਹੁੰਨਾ ਅੱਜੋਂ ਮੇਰੇ ਘਰ ਦੇ ਬਣਾਸਵਾਰ ਕੇ ਮੈਨੂੰ ਕਹਿੰਦੇ ਤੂੰ ਸਾਡੇ ਲਈ ਕੀ ਕੀਤਾ ਕੀ ਅੱਦਤ ਕਰੂੰ ਤੂੰ ਵਿਦੇਸ਼ਾਂ ਵਿੱਚ ਗਿਆ ਆਪਣੇ ਲਈ ਗਿਆ ਸਾਡੇ ਲਈ ਨਹੀਂ ਗਿਆ ਆਪਣੇ ਐਸ਼ ਵਾਸਤੇ ਗਿਆ ਆਪਣੀ ਐਸ਼ ਪ੍ਰਸਤੀ ਵਾਸਤੇ ਗਿਆ ਸਾਡੇ ਲਈ ਤੂੰ ਕੁਝ ਨਹੀਂ ਕੀਤਾ ਅਸੀਂ ਜਿੱਥੇ ਸੀ ਉੱਥੇ ਹੀ ਆਂ ਹਰ ਚੜ੍ਹਦੇ ਮਹੀਨੇ ਜਦੋਂ ਸੈਲਰੀ ਮਿਲਦੀ ਆ ਪਹਿਲਾਂ ਗੱਲੇ-ਗੱਲੇ ਦੇ ਕਾਰਡ ਦੇ ਵਿੱਚ ਪਾਈ ਦੀ ਆ ਫਿਰ ਆਪਣਾ ਵੀ ਰੋਟੀ ਭਰੀ ਖਾਣਾ ਕੋਈ ਕਪੜਾ ਲੱत्ता ਵੀ ਦੇਖਣਾ ਅੱਜ ਉਹਨਾਂ ਨੇ ਇੰਦੀ ਗੱਲ ਕਹੀ ਕਿ ਸਾਡੇ ਲਈ ਤੁਸੀਂ ਕੀਤਾ ਕੀ ਆ ਇੱਕ ਵੱਡਾ ਘਰ ਦਾ ਮੈਂਬਰ ਹੋਣ ਦੇ ਕਰਕੇ ਬੰਦਾ ਸਾਰੀ ਆਪਣੀ ਜ਼ਿੰਦਗੀ ਖਰਾਬ ਕਰ ਦਿੰਦਾ ਬਾਅਦ ਕਿ ਮੇਰੇ ਘਰ ਦੀ ਵੀ ਜ਼ਿੰਦਗੀ ਬਣ ਜਾਵੇ ਮੇਰੇ ਬੱਚਿਆਂ ਦੀ ਵੀ ਬਣ ਜਾਵੇ ਪਰ ਕਰਦੇ ਤੇਰੀ ਵੀ ਜਿਹੜਾ ਹੈਗਾ ਉਹ ਆ ਆ ਕੇ ਵੱਡੇ ਵੱਡੇ ਬੰਦੇ ਮੇਂ ਕੀ ਕਹਿੰਦੇ ਆ ਕਿ ਤੂੰ ਸਾਡੇ ਵਾਸਤੇ ਅੱਜ ਤੱਕ ਕੀ ਕੀਤਾ ਕੀ ਆ ਛੋਡੇ ਭਰਾ ਦਾ ਵਿਆਹ ਕੀਤਾ ਆਪਣੀ ਭੈਣ ਦਾ ਵਿਆਹ ਕੀਤਾ ਛੋਡੇ ਭਰਾ ਨੂੰ ਡਾਕਟਰ ਬਣਾਇਆ ਆਪਣੇ ਸਿਰ ਤੇ ਤਪਾਂ ਵੀ ਦੇਖੀਆਂ ਠੰਡਾਂ ਵੀ ਦੇਖੀਆਂ ਆਪਣਾ ਕੋਈ ਸੌਂਗ ਨਹੀਂ ਪੂਰਾ ਕੀਤਾ ਕੋਈ ਨਵਾਂ ਕੱਪੜਾ ਨਹੀਂ ਪਾ ਕੇ ਦੇਖਿਆ ਕੁਈ ਝੂਠ-ਬੂਠ ਨੀ ਲਾ ਕੇ ਦੇਖਿਆ ਤੇ ਚੰਗਾ ਖਾ ਕੇ ਨੀ ਅਰਮਕ ਦੇਖਿਆ ਨਾ ਕਰੇ ਦਾਰੂ ਪੀਤੀ ਨਾ ਸਿਗਰਟ ਨਾ ਕੋਈ ਬੀੜੀ ਨਾ ਤਵਾਕੂ ਤਾਂ ਕਰਦੇ ਨੇ ਕਹਿੰਦੇ ਤੂੰ ਸਾਡੇ ਲਈ ਕੀਤਾ ਕੀ ਆ ਕਸੋ ਆਪਣੇ ਚਾਵਲ ਦੀਆਂ ਜੁੱਤੀਆਂ ਬਣਾ ਕੇ ਦੇ ਦਈਏ ਤਾਂ ਵੀ ਕਰਦੇ ਨੇ ਇਹ ਗੱਲ ਕਹਿਣੀ ਕਿ ਤੂੰ ਸਾਡੇ ਲਈ ਕੀਤਾ ਕੀ ਆ ਜੰਦਾ